ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ। ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ ਤੇ ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਗੱਲ ਕਰਾਂਗੇ ਅਜਿਹੇ ਸਮਾਜਿਕ ਜ਼ਖਮ ਦੀ ਜਿਸ ਨੇ ਪੰਜਾਬ ਦੇ ਹਰ ਦੂਸਰੇ ਤੀਸਰੇ ਘਰ ਨੂੰ ਅੰਦਰੋਂ ਖੋਖਲਾ ਕਰ ਦਿੱਤਾ ਹੈ। ਮੈਂ ਗੱਲ ਕਰ ਰਹੀ ਹਾਂ ਪੰਜਾਬ ਵਿੱਚ ਨਸ਼ਿਆਂ ਦੀ। ਕਿਉਂ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੀ ਦਲਦਲ ਵਿੱਚ ਧਸੀ ਜਾ ਰਹੀ ਹੈ, ਸਾਰੇ ਹੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਨਵੀਨ ਜੀ, ਪੰਜਾਬ ਵਿੱਚੋਂ ਨਸ਼ਾ ਮੁਕਤੀ ਦੇ ਬਹੁਤ ਸਾਰੇ ਇੱਦਾਂ ਦੇ ਮੁਹਿੰਮ ਚਲਾਈ ਜਾ ਰਹੀ ਹੈ, ਪਰ ਫਿਰ ਵੀ ਜਿਹੜੀ ਪੰਜਾਬ ਦੀ ਜਵਾਨੀ ਆ ਉਹਦਾ ਰੁਝਾਨ ਨਸ਼ਿਆਂ ਵੱਲ ਕਿਉਂ ਹੈ?
ਦੇਖੋ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਖਤਮ ਕਰਨ ਦੇ ਲਈ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਪੰਜਾਬ ਸਰਕਾਰ ਕਈ ਉਪਰਾਲੇ ਕਰ ਰਹੀ ਹੈ, ਪੰਜਾਬ ਪੁਲਿਸ ਕਈ ਉਪਰਾਲੇ ਕਰ ਰਹੀ ਆ ਔਰ ਪੰਜਾਬ ਕੈਬਨਿਟ ਦੇ ਮੰਤਰੀ ਜਿਹੜੇ ਨੇ ਉਹਨਾਂ ਦੀ ਵੀ ਇੱਕ ਟੀਮ ਬਣਾਈ ਹੋਈ ਆ, ਉਹਨਾਂ ਨੂੰ ਜ਼ਿਲ੍ਹਾ ਵਾਈਜ਼ ਜ਼ਿਲ੍ਹੇ ਵੰਡੇ ਹੋਏ, ਉਹਦੇ ਵਿੱਚ ਕੰਮ ਕੀਤਾ ਜਾ ਰਿਹਾ। ਨੋ ਡਾਊਟ ਕਿ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ ਜੰਗੀ ਪੱਧਰ ਤੇ ਚੱਲ ਰਿਹਾ, ਪਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਨੂੰ ਲੈ ਕੇ ਜੋ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣਦੀ ਆ, ਉਸ ਤੋਂ ਬਾਅਦ ਕਈ ਵਾਰ ਇਸ ਚੀਜ਼ ਦਾ ਐਲਾਨ ਹੋਇਆ ਕਿ ਤਰੀਕਾਂ ਮਿੱਥੀਆਂ ਗਈਆਂ ਕਿ ਇਸ ਤਰੀਕ ਨੂੰ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਏਗਾ। ਜੋ ਲਾਸਟ ਤਰੀਕ ਮਿੱਥੀ ਗਈ ਸੀ, ਉਹ ਸੀਐਮ ਭਗਵੰਤ ਮਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ 31 ਮਈ 2025 ਨੂੰ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਮੁਕੰਮਲ ਤੌਰ ਤੇ ਖਤਮ ਹੋ ਜਾਏਗਾ। ਪਰ ਉਸ ਤੋਂ ਬਾਅਦ ਵੀ ਮੁਹਿੰਮ ਅਜੇ ਤੱਕ ਚੱਲ ਰਹੀ ਹੈ ਔਰ ਕਈ ਵੀਡੀਓਜ਼ ਐਸੀਆਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਨੌਜਵਾਨ ਜਿਹੜੇ ਮੁੰਡੇ ਕੁੜੀਆਂ, ਕਈ ਕੁੜੀਆਂ ਦੀਆਂ ਵੀ ਵੀਡੀਓਜ਼ ਆਈਆਂ ਸੀ ਕਿ ਨਸ਼ੇ ਦੀ ਹਾਲਤ ਦੇ ਵਿੱਚ ਘੁੰਮਦੇ ਫਿਰ ਰਹੇ। ਹਾਲਾਂਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਇਹਨਾਂ ਵੀਡੀਓਜ਼ ਨੂੰ ਹੋਰ ਬਣ ਕੇ ਕੋਈ ਵੀ ਸਿਆਸੀ ਪਾਰਟੀ ਦੇ ਆਗੂ ਹੋਣ, ਉਹਨਾਂ ਦੇ ਵੱਲੋਂ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾ ਰਿਹਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ, ਤੰਜ ਕੱਸੇ ਜਾ ਰਹੇ। ਨੋ ਡਾਊਟ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ, ਨਸ਼ਾ ਕਦੋਂ ਖਤਮ ਹੋਏਗਾ ਮੁਕੰਮਲ ਤੌਰ ਦੇ ਉੱਤੇ, ਉਹ ਤਾਂ ਅਜੇ ਵੀ ਜਾਣੀ ਕਿ ਭਵਿੱਖ ਦੀ ਕੁੱਖ ਦੇ ਵਿੱਚ ਆ ਕਿ ਉਹ ਦਿਨ ਕਦੋਂ ਆਏਗਾ ਪੰਜਾਬ ਦੇ ਵਿੱਚ ਜਦੋਂ ਨਸ਼ਾ ਪੂਰਨ ਤੌਰ ਤੇ ਮੁਕੰਮਲ ਤੌਰ ਦੇ ਉੱਤੇ ਖਤਮ ਹੋ ਜਾਏਗਾ। ਪਰ ਪੰਜਾਬ ਦੀ ਸਿਆਸਤ ਇਸ ਨਸ਼ੇ ਦੇ ਮੁੱਦੇ ਦੇ ਉੱਤੇ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਔਰ ਉਹਦੇ ਵਿੱਚ ਅਕਾਲੀ ਦਲ ਦੀ ਸਰਕਾਰ ਨੂੰ, ਅਕਾਲੀ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੂੰ ਸੱਤਾ ਦੀ ਕੁਰਸੀ ਤੋਂ ਹੱਥ ਧੋਣਾ ਪਿਆ। ਫਿਰ ਕਾਂਗਰਸ ਦੀ ਸਰਕਾਰ ਆ ਗਈ। ਕਾਂਗਰਸ ਦੀ ਸਰਕਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ ਪੰਜਾਬ ਦੇ ਵਿੱਚ ਆ ਗਈ ਸਾਡੀ ਸਰਕਾਰ ਤੇ ਅਸੀਂ ਨਸ਼ਾ ਖਤਮ ਕਰ ਦਾਂਗੇ। 5 ਸਾਲ ਉਹਨਾਂ ਦੀ ਸਰਕਾਰ ਰਹੀ, ਉਹਨਾਂ ਤੋਂ ਨਸ਼ਾ ਨਹੀਂ ਖਤਮ ਹੋਇਆ। ਹਾਲਾਂਕਿ ਅੰਕੜੇ ਜਾਰੀ ਕਰਦੇ ਰਹੇ ਉਹ ਕਿ ਇੰਨੇ ਨਸ਼ਾ ਤਸਕਰ ਫੜ ਲਏ, ਇੰਨੀ ਨਸ਼ਾ ਫੜ ਲਿਆ। ਉਸ ਤੋਂ ਬਾਅਦ ਫਿਰ 2022 ਦੀਆਂ ਜਦੋਂ ਇਲੈਕਸ਼ਨ ਆਉਣ ਵਾਲੀਆਂ ਸੀ, ਫਿਰ ਉਹੀ ਮੁੱਦਾ ਕਾਂਗਰਸ ਪਾਰਟੀ ਤੇ ਭਾਰਾ ਪੈ ਗਿਆ, ਜਿਹੜਾ ਮੁੱਦਾ ਕਿਸੇ ਟਾਈਮ ਦੇ ਉੱਤੇ ਭਾਜਪਾ ਅਕਾਲੀ ਦਲ ਦੀ ਸਰਕਾਰ ਨੂੰ ਡੋਬ ਗਿਆ ਸੀ, ਨਸ਼ੇ ਦਾ ਮੁੱਦਾ। ਫਿਰ ਕਾਂਗਰਸ ਸਰਕਾਰ ਇਹ ਵਾਅਦਾ ਕਰਕੇ ਆਈ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ। ਫਿਰ 5 ਸਾਲ ਉਹਨਾਂ ਤੋਂ ਨਸ਼ਾ ਖਤਮ ਨਹੀਂ ਹੋਇਆ। ਉਸ ਤੋਂ ਬਾਅਦ ਉਹਨਾਂ ਦੀ ਸਰਕਾਰ ਨੂੰ ਕੁਰਸੀ ਤੋਂ ਹੱਥ ਧੋਣਾ ਪਿਆ। ਫਿਰ ਆਈ ਆਮ ਆਦਮੀ ਪਾਰਟੀ ਦੀ ਸਰਕਾਰ। ਹੁਣ ਆਮ ਆਦਮੀ ਪਾਰਟੀ ਦੇ ਵੀ 3 ਸਾਲ ਨਿਕਲ ਚੁੱਕੇ ਆ।
ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਆ, ਅੰਕੜਿਆਂ ਦੇ ਨਾਲ ਨੋ ਡਾਊਟ ਪੰਜਾਬ ਦੀਆਂ ਜੇਲ੍ਹਾਂ ਭਰੀਆਂ ਪਈਆਂ ਆ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਸ਼ਾ ਤਸਕਰ, ਛੋਟੇ ਵੱਡੇ, ਨਸ਼ਾ ਵੇਚਣ ਵਾਲੇ, ਨਸ਼ਾ ਖਾਣ ਵਾਲੇ ਜਿਹੜੇ, ਉਹਨਾਂ ਨੂੰ ਸੈਂਟਰਾਂ ਦੇ ਵਿੱਚ ਭੇਜਿਆ ਗਿਆ ਕਿ ਨਸ਼ਾ ਛੱਡਿਆ ਜਾਵੇ, ਉਹਨਾਂ ਦੇ ਵੱਲੋਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭੇਜਿਆ ਗਿਆ, ਪਰ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦੇ ਨਾਲ ਜੇਲ੍ਹਾਂ ਭਰੀਆਂ ਪਈਆਂ ਅੱਜ ਦੀਆਂ।
ਅੱਛਾ, ਸਰਕਾਰਾਂ ਆ ਰਹੀਆਂ, ਸਰਕਾਰਾਂ ਜਾ ਰਹੀਆਂ ਆ, ਹਰ ਇੱਕ ਦਾ ਜਦੋਂ ਤੁਸੀਂ ਕਹਿੰਦੇ ਆ ਕੰਪੇਨਿੰਗ ਕਰਦੇ ਆ, ਰੈਲੀਆਂ ਕੀਤੀਆਂ ਜਾਂਦੀਆਂ, ਸਰਕਾਰ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਜਾਂਦੇ ਕਿ ਅਸੀਂ ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ, ਅਸੀਂ ਨਸ਼ਾ ਮੁਕਤ ਕਰਾਂਗੇ। ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ, ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਲੈ ਕੇ ਕਿਹਾ ਸੀ 4 ਹਫ਼ਤਿਆਂ ਵਿੱਚ ਅਸੀਂ, ਮਹਿਜ਼ 4 ਹਫ਼ਤਿਆਂ ਵਿੱਚ ਅਸੀਂ, ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਾਂਗੇ। ਸਰਕਾਰਾਂ ਦਾ ਉਹ ਦੌਰ ਜਾਰੀ ਹੈ, ਸਰਕਾਰਾਂ ਆ ਰਹੀਆਂ ਜਾ ਰਹੀਆਂ, ਪਰ ਨਸ਼ਾ ਗਰਾਊਂਡ ਲੈਵਲ ਤੇ ਖਤਮ ਕਿਉਂ ਨਹੀਂ ਹੋ ਰਿਹਾ?
ਦੇਖੋ, ਗਰਾਊਂਡ ਲੈਵਲ ਤੇ ਜੇ ਖਤਮ ਨਹੀਂ ਹੋ ਰਿਹਾ, ਭਗਵੰਤ ਮਾਨ ਸਰਕਾਰ ਨੇ ਇਹਦੀ ਪੈੜ ਨੱਪਣ ਦੀ ਤਾਂ ਕੋਸ਼ਿਸ਼ ਕੀਤੀ ਆ, ਕਿਉਂਕਿ ਨਸ਼ਾ ਜਿਹੜਾ ਨਸ਼ਾ ਤਸਕਰਾਂ ਨੇ, ਜਿਵੇਂ ਸੀਐਮ ਭਗਵੰਤ ਮਾਨ ਦੀ ਤੁਸੀਂ ਸਪੀਚ ਸੁਣੋਗੇ, ਉਹ ਕਹਿੰਦੇ ਕਿ ਨਸ਼ਾ ਤਸਕਰਾਂ ਨੇ ਇਲਾਕੇ ਵੰਡੇ ਹੁੰਦੇ ਆ ਕਿ ਆਹ ਇਲਾਕੇ ਦੇ ਵਿੱਚ ਮੈਂ ਨਸ਼ਾ ਵੇਚਣਾ, ਭਾਈ ਤੂੰ ਇਹਦੇ ਵਿੱਚ ਨਹੀਂ ਆਣਾ, ਤੂੰ ਆਪਣੇ ਇਲਾਕੇ ਦੇ ਵਿੱਚ ਨਸ਼ਾ ਵੇਚ। ਫਿਰ ਉਹਨਾਂ ਨਸ਼ਾ ਤਸਕਰਾਂ ਦੀਆਂ ਕਿਤੇ ਨਾ ਕਿਤੇ ਪੁਲਿਸ ਦੇ ਜਾਂ ਕੁਛ ਅਧਿਕਾਰੀ, ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਪੁਲਿਸ ਦੇ ਵੀ ਕੁਛ ਅਧਿਕਾਰੀ ਇਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਨਾਲ ਉਹਨਾਂ ਦੀ ਸੈਟਿੰਗ ਹੁੰਦੀ ਆ, ਹਫ਼ਤਾਵਾਰੀ ਚੱਲਦੀ ਆ ਕਿ ਅਸੀਂ ਆਹ ਇਲਾਕੇ ਦੇ ਵਿੱਚ ਤੁਸੀਂ ਨਸ਼ਾ ਵੇਚੋ, ਤੁਹਾਨੂੰ ਕੋਈ ਹੱਥ ਨਹੀਂ ਪਾਏਗਾ।
ਹਫ਼ਤਾਵਾਰੀ ਚੱਲਦੀ
ਉਹਦੇ ਕਰਕੇ ਸੀਐਮ ਭਗਵੰਤ ਮਾਨ ਦੀ ਰਹਿਨੁਮਾਈ ਦੇ ਹੇਠ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਮਾਸ ਲੈਵਲ ਦੇ ਉੱਪਰ ਪੁਲਿਸ ਤਬਾਦਲੇ ਜਿਹੜੇ ਛੋਟੇ ਤੋਂ ਵੱਡੇ ਅਧਿਕਾਰੀਆਂ ਦੇ ਕੀਤੇ ਗਏ, ਕਿਉਂਕਿ ਨੈਕਸਸ ਇਦਾਂ ਦਾ ਤਿਆਰ ਹੋ ਜਾਂਦਾ ਕਿ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਨਾਲ ਸੈਟਿੰਗ ਹੋ ਜਾਂਦੀ ਆ ਕੁਝ ਪੁਲਿਸ ਅਧਿਕਾਰੀਆਂ ਦੀ। ਸਭ ਦੀ ਸੈਟਿੰਗ ਤਾਂ ਨਹੀਂ ਹੋਈ ਸੀ ਜਿਨ੍ਹਾਂ ਦੇ ਤਬਾਦਲੇ ਕੀਤੇ ਗਏ ਆ, ਬਟ ਉਹ ਨੈਕਸਸ ਨੂੰ ਤੋੜਨ ਦੇ ਲਈ ਇਹ ਵੱਡਾ ਉਪਰਾਲਾ ਉਹਨਾਂ ਦੇ ਵੱਲੋਂ ਕੀਤਾ ਗਿਆ। ਔਰ ਉਹਦੇ ਵਿੱਚ ਹੁੰਦਾ ਕੀ ਆ ਕਿ ਨਸ਼ਾ ਤਸਕਰਾਂ ਦੇ ਨਾਲ ਪੁਲਿਸ ਦਾ ਸੰਬੰਧ ਬਣ ਜਾਂਦਾ ਆ ਕੁਝ ਪੁਲਿਸ ਦੇ ਲੋਕ ਵਿੱਚ ਹੀ, ਕਿਉਂਕਿ ਜਦੋਂ ਪੁਲਿਸ ਰੇਡ ਕਰਨ ਲਈ ਜਾਂਦੀ ਆ, ਕੁਝ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਹੀ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਹੀ ਫੋਨ ਕਰਕੇ ਦੱਸ ਦਿੱਤਾ ਜਾਂਦਾ ਕਿ ਤੁਸੀਂ ਇੱਧਰ ਉੱਧਰ ਹੋ ਜਿਓ।
ਇਤਲਾਹ ਦੇ ਦਿੱਤੀ ਜਾਂਦੀ ਆ।
ਇਹ ਇੱਕ ਚੇਨ ਆ, ਇੱਕ ਚੇਨ ਸਿਸਟਮ ਸੀ ਜਿਹਨੂੰ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਦੀ ਸਰਕਾਰ ਨੇ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਟੁੱਟੇਗੀ ਕਦੋਂ ਪੂਰਨ ਤੌਰ ਦੇ ਉੱਤੇ, ਉਹ ਦੇਖਣਾ ਹੋਏਗਾ। ਪਹਿਲਾਂ ਕਿਹਾ ਜਾਂਦਾ ਸੀਗਾ ਕਿ ਛੋਟੀਆਂ-ਛੋਟੀਆਂ ਮੱਛੀਆਂ ਫੜੀਆਂ ਜਾ ਰਹੀਆਂ ਇਹਨਾਂ ਦੇ ਵੱਲੋਂ, ਉਹ ਕੋਈ ਛੋਟਾ ਜਿਹਾ ਚਿੱਟਾ ਕਿਸੇ ਜੇਬ ਚੋਂ ਨਿਕਲਿਆ, ਉਹ ਫੜ ਲਿਆ, ਉਹ ਜੇਲ੍ਹ ਦੇ ਵਿੱਚ ਪਾ ਦਿੱਤਾ, ਕੁਝ ਕਰ ਦਿੱਤਾ, ਵੀ ਮਗਰਮੱਛ ਕਦੋਂ ਫੜੇ ਜਾਣਗੇ? ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਕਿਹਾ ਜਾਂਦਾ ਸੀਐਮ ਭਗਵੰਤ ਮਾਨ ਉਹਨਾਂ ਦੇ ਵੱਲੋਂ ਵੀ ਅਸੀਂ ਵੱਡੀ ਮੱਛੀ ਫੜ ਲਈ, ਮਗਰਮੱਛ ਫੜ ਲਿਆ, ਪਰ ਉਹ ਕੇਸ ਕੀ ਡੀਏ ਦਾ ਜਿਹੜਾ ਕੇਸ ਆ, ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਆ, ਉਹ ਕਿਤੇ ਨਾ ਕਿਤੇ ਜਾ ਕੇ ਮਜੀਠੀਆ ਦੀ ਡਰੱਗ ਮਨੀ ਦੇ ਨਾਲ ਜੁੜੇਗਾ ਕਿ ਨਹੀਂ ਜੁੜੇਗਾ, ਉਹ ਬਾਅਦ ਦੀ ਗੱਲ ਆ।
ਕਿਉਂਕਿ ਜੇ ਅਸੀਂ ਗੱਲ
ਮਤਲਬ ਉਹਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਵੱਡਾ ਮਗਰਮੱਛ ਫੜਿਆ ਬਿਕਰਮ ਸਿੰਘ ਮਜੀਠੀਆ ਨੂੰ, ਵੀ ਉਹ ਆਮਦਨ ਤੋਂ ਵੱਧ ਜਾਇਦਾਦ ਜਿਹੜੀ ਆ ਉਹਨਾਂ ਦੀ, ਉਹ ਬਣਾਈ ਕਿੱਥੋਂ ਆ? ਡਰੱਗ ਮਨੀ ਤੋਂ। ਇਹ ਆਮ ਆਦਮੀ ਪਾਰਟੀ ਦਾ ਤਰਕ ਆ। ਪਰ ਕੋਰਟ ਦੇ ਵਿੱਚ ਜਿਹੜਾ ਕੇਸ ਇਸ ਟਾਈਮ ਚੱਲ ਰਿਹਾ, ਉਹ ਚੱਲ ਰਿਹਾ ਆਮਦਨ ਤੋਂ ਵੱਧ ਜਾਇਦਾਦ ਦਾ। ਹੁਣ ਸਰਕਾਰ ਦੇ ਵੱਲੋਂ ਕਿੱਦਾਂ ਇਹ ਕੋਰਟ ਦੇ ਵਿੱਚ ਇਹ ਦੱਸਿਆ ਜਾਏਗਾ, ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹ ਜਿਹੜਾ ਕੇਸ ਆ ਇਹ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਬਣੀ ਆ, ਉਹ ਡਰੱਗ ਮਨੀ ਦੇ ਨਾਲ ਬਣੀ ਆ। ਮਤਲਬ ਇਹ ਇੱਕ ਵੱਡਾ ਕੇਸ ਹੋ ਗਿਆ ਪੰਜਾਬ ਦੇ ਵਿੱਚ। ਸੀਐਮ ਭਗਵੰਤ ਮਾਨ ਨੇ ਕਿਹਾ ਹੋਰ ਵੀ ਬਹੁਤ ਸਾਰੇ ਕੇਸ ਸਾਹਮਣੇ ਆਣਗੇ, ਪਰ ਅਕਾਲੀ ਦਲ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਨਕਾਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕੇਸ ਹੋਰ ਆ ਕੋਈ, ਗੁੰਮਰਾਹ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਬਿਕਰਮ ਸਿੰਘ ਮਜੀਠੀਆ ਤੋਂ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਹੋਈ ਆ ਉਸ ਕੇਸ ਦੇ ਵਿੱਚ। ਔਰ ਇਸ ਕਰਕੇ ਹੁਣ ਇਹ ਗੱਲ ਬਿਕਰਮ ਸਿੰਘ ਮਜੀਠੀਆ ਦੀ ਨਸ਼ੇ ਦੇ ਨਾਲ ਆਪਾਂ ਕਿਉਂ ਜੋੜ ਰਹੇ ਹਾਂ? ਕਿਉਂਕਿ ਇਸ ਟਾਈਮ ਜੋ ਪੰਜਾਬ ਦਾ ਸਿਨੈਰੀਓ ਬਣਾਇਆ ਹੋਇਆ, ਉਹ ਇਹ ਬਣਾਇਆ ਹੋਇਆ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ, ਸਾਬਕਾ ਮੰਤਰੀ ਨੂੰ ਨਹੀਂ, ਕਿਸੇ ਵੱਡੇ ਲੀਡਰ ਨੂੰ ਨਹੀਂ, ਅਸੀਂ ਨਸ਼ਾ ਤਸਕਰ ਨੂੰ ਫੜ ਲਿਆ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੀਜ਼ ਦਿਖਾਈ ਜਾ ਰਹੀ ਹੈ।
ਕੀ ਇਹ ਐਕਚੁਅਲ 'ਚ ਰਿਐਲਿਟੀ ਹੈਗੀ ਆ ਕਿ ਇਹ ਕਹਿਣਾ ਸਹੀ ਹੋਵੇਗਾ ਕਿ ਨਸ਼ਿਆਂ ਦੇ ਸੌਦਾਗਰ ਬਚ ਰਹੇ ਨੇ, ਜਿਹੜੇ ਐਕਚੁਅਲ 'ਚ ਨਸ਼ਿਆਂ ਦੀ ਜਿਹੜੀ ਆ ਤੁਸੀਂ ਕਹਿ ਲਓ ਪੂਰਤੀ ਕਰ ਰਹੇ ਆ ਪੰਜਾਬ ਵਿੱਚ, ਪਰ ਆ ਜਿਹੜੇ ਜਿੱਦਾਂ ਛੋਟੇ-ਮੋਟੇ ਕੇਸਿਸ ਆਪਾਂ ਕਹਿੰਦੇ, ਤੁਸੀਂ ਅੰਕੜਿਆਂ ਦੀ ਗੱਲ ਕੀਤੀ ਹੈ, ਕਿ ਇਹ ਪਿਆਦੇ ਮਾਰੇ ਜਾ ਰਹੇ ਨੇ, ਪਿਆਦੇ ਢਾਹੇ ਜਾ ਰਹੇ ਨੇ?
ਦੇਖੋ, ਪਿਆਦੇ ਵੀ ਮਾਰਨੇ ਤਾਂ ਚਲੋ ਜ਼ਰੂਰੀ ਆ, ਜਿਹੜੇ ਮਤਲਬ ਜੇ ਕੋਈ ਵੱਡਾ ਮਗਰਮੱਛ ਆ, ਉਹ ਛੋਟੀਆਂ ਛੋਟੀਆਂ ਮੱਛੀਆਂ ਨੂੰ ਮਤਲਬ ਤੁਸੀਂ ਕਹੋ ਕਿ ਰੋਟੀ ਉਹਨਾਂ ਦੇ ਢਿੱਡ ਦੇ ਵਿੱਚ ਪਾ ਰਿਹਾ ਤੇ
ਪਰ ਇਹ ਚੇਨ ਇੰਨੀ ਵੀ ਛੋਟੀ ਨਹੀਂ ਹੈਗੀ ਕਿ ਤੁਸੀਂ
ਚੇਨ ਤਾਂ ਬਹੁਤ ਵੱਡੀ ਹੈ। ਇਸ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ, ਦੇਖੋ ਸਰਕਾਰਾਂ ਦੇ ਕੋਲ ਬਹੁਤ ਸਾਰੇ ਟ੍ਰਿਕ ਹੁੰਦੇ ਆ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਇਹਨਾਂ ਚੀਜ਼ਾਂ ਨੂੰ ਤੋੜਿਆ ਜਾ ਸਕਦਾ ਔਰ ਕੰਮ ਤਾਂ ਕੀਤਾ ਜਾ ਰਿਹਾ, ਨੋ ਡਾਊਟ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਤਰੀਕਾਂ ਸੀਗੀਆਂ, ਉਹਨਾਂ ਤਰੀਕਾਂ ਦੇ ਉੱਤੇ ਨਸ਼ਾ ਨਹੀਂ ਖਤਮ ਹੋਇਆ, ਨਸ਼ਾ ਅਜੇ ਵੀ ਚੱਲਦਾ ਪਿਆ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ। ਤੁਸੀਂ ਵੀਡੀਓਜ਼ ਵੀ ਦੇਖ ਰਹੇ ਹੋ, ਰੋਜ਼ ਆ ਰਹੀਆਂ ਵੀਡੀਓਜ਼, ਹਰੇਕ ਸ਼ਹਿਰ ਦੇ ਵਿੱਚੋਂ ਮੌਤ ਦੀਆਂ ਖਬਰਾਂ ਆ ਰਹੀਆਂ, ਕਦੀ ਕਿਸੇ ਪਿੰਡ ਦੇ ਵਿੱਚ ਦੋ ਮੁੰਡੇ ਮਰ ਗਏ, ਇੱਕ ਮੁੰਡਾ ਮਰ ਗਿਆ। ਮਤਲਬ ਇੱਕ ਤਾਂ ਪਿੱਛੇ ਖਬਰ ਚੱਲ ਰਹੀ ਫਤਿਹਾਬਾਦ, ਸ਼ਾਇਦ ਮੈਂ ਜੇ ਕਰੈਕਟ ਹੋਵਾਂ ਤਾਂ, ਉੱਥੇ ਦਾ ਇੱਕ ਪਰਿਵਾਰ ਦੇ ਦੋ ਮੁੰਡੇ ਮਰ ਗਏ 2 ਮਹੀਨਿਆਂ ਦੇ ਵਿੱਚ। ਬਟ ਇੱਕ ਭਰਾ ਪਹਿਲਾਂ 2 ਮਹੀਨੇ ਪਹਿਲਾਂ ਮਰਿਆ ਨਸ਼ੇ ਦੀ ਓਵਰਡੋਜ਼ ਦੇ ਨਾਲ, ਉਹ ਥੋੜੇ ਦਿਨ ਪਹਿਲਾਂ ਦੂਸਰਾ ਵੀ ਮਰ ਗਿਆ। ਮਤਲਬ
ਹਾਂ, ਕੱਲ ਦੀ ਹੀ ਤਾਜ਼ਾ ਖਬਰ ਹੈ ਕਿ ਫਗਵਾੜਾ ਦੇ ਵੀ ਇੱਕ ਆਟੋ ਚਾਲਕ ਸੀ, ਦਿਹਾੜੀਦਾਰ ਸੀ, ਉਹ ਵੀ ਨਸ਼ੇ ਦੀ ਓਵਰਡੋਜ਼ ਨਾਲ ਬੇਸੁੱਧ ਹਾਲਤ 'ਚ ਮਿਲਿਆ।
ਮਤਲਬ ਹਾਂ, ਉਹ ਹੁਣ ਤੁਸੀਂ ਦੇਖੋ ਨਾ ਕਿ ਕੇਸ ਇਹ ਨਹੀਂ ਹੈ ਕਿ ਕੇਸ ਆਣੇ ਬੰਦ ਹੋ ਗਏ। ਹੁਣ ਸਮਾਂ ਕਿ ਜਿਹੜੇ ਕੇਸ ਕਦੇ ਉਜਾਗਰ ਨਹੀਂ ਸੀ ਹੁੰਦੇ, ਹੁਣ ਉਹ ਉਜਾਗਰ ਹੋਣੇ ਵੀ ਸ਼ੁਰੂ ਹੋ ਗਏ। ਮਤਲਬ ਜੇ ਕੋਈ ਸੜਕ ਦੇ ਉੱਤੇ ਤੁਰਿਆ ਜਾਂਦਾ ਬੰਦਾ ਕਿਸੇ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਦੇਖਦਾ, ਪਹਿਲਾਂ ਉਹਦੀ ਵੀਡੀਓਜ਼ ਨਹੀਂ ਸੀ ਪਾਈ ਜਾਂਦੀ ਵੀ ਚਲੋ ਕਿਸੇ ਦਾ ਨੁਕਸਾਨ ਹੋਊਗਾ, ਕੱਲ੍ਹ ਨੂੰ ਨਸ਼ਾ ਤਸਕਰ ਸਾਡੇ ਉੱਤੇ ਧਾਵਾ ਬੋਲ ਦੇਣਗੇ। ਮਤਲਬ ਅੱਜ ਲੋਕ ਕੀ ਕਰਨ ਲੱਗ ਪਏ, ਉਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਉਹਦੇ ਨਾਲ ਕੇਸ ਹੋਰ ਸਾਹਮਣੇ ਆਉਣ ਲੱਗ ਪਏ। ਦੇਖੋ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਇਲਾਵਾ ਪੰਜਾਬ ਦੇ ਵਿੱਚ ਕਾਂਗਰਸ ਵੀ ਆ, ਪੰਜਾਬ ਦੇ ਵਿੱਚ ਬੀਜੇਪੀ ਵੀ ਆ, ਅਕਾਲੀ ਵੀ ਆ। ਜਿਹੜੇ ਹੁਣ ਉਹਨਾਂ ਦੇ ਕਾਰਿਆਕਰਤਾ ਹੁੰਦੇ ਆ ਜਾਂ ਉਹਨਾਂ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਹੁੰਦੇ, ਫਿਰ ਉਹ ਖਾਸ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਆ ਵੀ ਉਹ ਨਸ਼ਾ ਤਸਕਰ ਜਾ ਰਿਹਾ, ਫਿਰ ਉਹਦੀ ਵੀਡੀਓ ਬਣਾਈ, ਵੀਡੀਓ ਬਣਾ ਕੇ ਪਾਈ। ਨੋ ਡਾਊਟ ਕਿ ਇੱਕ ਚੰਗਾ ਕੰਮ ਵੀ ਆ ਕਿ ਲੋਕਾਂ ਦੇ ਸਾਹਮਣੇ ਇਦਾਂ ਦੇ ਕੇਸ ਆਣੇ ਚਾਹੀਦੇ ਕਿ ਇਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ ਜਾਂ ਜਿੱਥੇ ਜਿੱਥੇ ਨਸ਼ਾ ਵਿਕ ਰਿਹਾ ਉਹਨਾਂ ਨੂੰ ਫੜਿਆ ਜਾ ਸਕਦੇ। ਪਰ ਕਿਤੇ ਨਾ ਕਿਤੇ ਇਹ ਜਿਹੜੇ ਕੇਸ ਪਹਿਲਾਂ ਲੁਕੇ ਹੋਏ ਹੁੰਦੇ ਸੀ, ਹੁਣ ਉਹ ਉਜਾਗਰ ਹੋਣੇ ਸ਼ੁਰੂ ਹੋ ਗਏ।
ਅੱਛਾ, ਮਾਨ ਸਰਕਾਰ ਵੱਲੋਂ ਬਹੁਤ ਸਾਰੀਆਂ ਇਹੋ ਜਿਹੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਆ, ਯੁੱਧ ਨਸ਼ਿਆਂ ਵਿਰੁੱਧ ਵਰਗੀਆਂ, ਤੇ ਇਦਾਂ ਦੇ ਨਸ਼ਾ ਤਸਕਰਾਂ ਲਈ ਇਦਾਂ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਆ ਕਿ ਉਹਨਾਂ ਦੀ ਜਾਣਕਾਰੀ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ, ਸੂਚਨਾ ਗੁਪਤ ਰੱਖੀ ਜਾਵੇਗੀ। ਅਤੇ ਤੁਸੀਂ ਕਹਿ ਰਹੇ ਨਸ਼ਾ ਛਡਾਓ ਸੈਂਟਰ ਵੀ ਬਹੁਤ ਵੱਡੀ ਮਾਤਰਾ ਵਿੱਚ ਖੋਲ੍ਹੇ ਗਏ ਨੇ। ਮੇਰਾ ਇੱਥੇ ਇੱਕ ਸਿੰਪਲ ਜਿਹਾ ਸਵਾਲ ਆ, ਇੱਕ ਦਿਹਾੜੀਦਾਰ ਬੰਦਾ ਜਿਹੜਾ ਆਪਣੇ ਘਰ ਨੂੰ ਚਲਾ ਰਿਹਾ ਹੈ, ਸਿੰਗਲ ਉਹ ਪਰਸਨ, ਉਹ ਖੁਦ ਨਸ਼ੇ ਦਾ ਜਿਹੜਾ ਹੈ ਸੇਵਨ ਕਰ ਰਿਹਾ ਹੈ, ਉਸ ਚੀਜ਼ ਨੂੰ ਕਿੱਦਾਂ ਲੈਂਦੇ? ਜੇ ਉਹ ਨਸ਼ਾ ਛੁਡਾਊ ਸੈਂਟਰ ਵਿੱਚ ਜਾਂਦਾ ਹੈ ਤੇ ਉਹਦਾ ਘਰ ਦਾ ਗੁਜ਼ਾਰਾ ਕਿੱਦਾਂ ਹੋਏਗਾ?
ਪ੍ਰੋਬਲਮ ਤਾਂ ਇਹੀ ਆ ਨਾ, ਬਹੁਤ ਸਾਰੀਆਂ ਪ੍ਰੋਬਲਮਸ ਆ ਇਹ ਜਿਹਦੀਆਂ ਕ੍ਰੀਏਟ ਹੋਣੀਆਂ। ਮਤਲਬ ਉਹ ਦਿਹਾੜੀਦਾਰ ਇੱਕੋ ਹੀ ਬੰਦਾ ਘਰ ਦੇ ਵਿੱਚ, ਇਹ ਪ੍ਰੋਬਲਮਸ ਤਾਂ ਹੈ ਨਾ ਬਹੁਤ ਸਾਰੀਆਂ ਵੱਡੇ ਲੈਵਲ ਤੇ ਪ੍ਰੋਬਲਮ।
ਇੱਕੋ ਹੀ ਬੰਦਾ ਹੈ ਸਿੰਗਲ।
ਔਰ ਆਮ ਆਦਮੀ ਪਾਰਟੀ ਦੇ ਵੱਲੋਂ 3 ਸਾਲ ਬਾਅਦ, ਮਤਲਬ ਚੌਥੇ ਸਾਲ ਦੇ ਵਿੱਚ ਹੁਣ ਉਹ ਚਲੇ ਗਏ ਆ, 27 ਦੇ ਵਿੱਚ ਤਾਂ, 27 ਦੇ ਸ਼ੁਰੂਆਤ ਦੇ ਵਿੱਚ ਤਾਂ ਚੋਣਾਂ ਹੋ ਜਾਣੀਆਂ। ਮਤਲਬ ਆ ਤੁਸੀਂ ਕਹੋ ਕਿ 1.5 ਸਾਲ ਤੋਂ ਲੈ ਕੇ 19-20 ਮਹੀਨੇ ਆਮ ਆਦਮੀ ਪਾਰਟੀ ਦੇ ਕੋਲ ਆ, ਪਰ ਇਹ ਵਾਅਦਾ ਕੀਤਾ ਸੀ ਇਲੈਕਸ਼ਨਾਂ ਤੋਂ ਪਹਿਲਾਂ। ਆਮ ਆਦਮੀ ਪਾਰਟੀ ਅੱਜ ਵੀ ਇਸ ਮਾਮਲੇ ਦੇ ਵਿੱਚ ਬਹੁਤ ਲੇਟ ਆ, ਬਹੁਤ ਜ਼ਿਆਦਾ ਲੇਟ ਆ। ਜੇ ਕਿਤੇ ਪਹਿਲੇ 2.5-3 ਸਾਲਾਂ ਦੇ ਵਿੱਚ ਇਹ ਵਾਲਾ ਜ਼ੋਰ ਜਿਹੜਾ ਹੁਣ ਲਗਾਇਆ, ਉਹ ਜੇ ਲਗਾਇਆ ਹੁੰਦਾ ਤੇ ਫਿਰ ਰਿਜ਼ਲਟ ਜਿਹੜੇ ਸੀਗੇ ਉਹ 2.5 ਸਾਲਾਂ ਦੇ ਵਿੱਚ ਦੇਖਣ ਨੂੰ ਮਿਲਣੇ ਸੀ, ਉਹ ਜਿਹੜਾ ਫਾਇਦਾ ਵੀ ਹੋਣਾ ਸੀ। ਪਰ ਹੁਣ ਚੋਣਾਂ ਦੇ ਵਿੱਚ ਜਾ ਕੇ ਇਹ ਮੁੱਦਾ ਇਸ ਵਾਰ ਹੋਰ ਜ਼ਿਆਦਾ ਉੱਭਰੇਗਾ ਨਸ਼ਿਆਂ ਵਾਲਾ।
ਜਿਹੜਾ ਸੀਐਮ ਮਾਨ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਨੋ ਡਾਊਟ ਇਹਦੇ ਤੇ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੀ ਵੀ ਤੁਸੀਂ ਕਹਿ ਲਓ ਵੀਡੀਓਜ਼ ਵਾਇਰਲ ਹੁੰਦੀਆਂ ਹੈ, ਵੀਡੀਓ ਪ੍ਰੋਪਰ ਤੌਰ ਤੇ ਬਣਾਈਆਂ ਜਾਂਦੀਆਂ ਕਿ ਅੱਜ ਪੰਜਾਬ ਸਰਕਾਰ ਨੇ
ਮਤਲਬ ਇੱਕ ਅਧਿਕਾਰੀ ਤਾਂ ਆ ਕੇ ਹਫਤੇ ਬਾਅਦ ਅੰਕੜੇ ਜਾਰੀ ਕਰਦੇ ਆ ਕਿ ਅਸੀਂ ਕਿੰਨੇ ਤਸਕਰ ਫੜ ਲਿਆ, ਕਿੰਨਾ ਨਸ਼ਾ ਫੜਿਆ,
ਜਾਰੀ ਕੀਤੇ ਜਾ ਰਹੇ ਕਿ ਅਸੀਂ ਮਕਾਨ ਢਾਹ ਦਿੱਤੇ ਤਾਂ ਕਿ ਲੋਕਾਂ ਨੂੰ ਸੇਧ ਮਿਲੂਗੀ ਕਿ ਤੁਸੀਂ ਨਸ਼ਿਆਂ ਨੂੰ ਵੇਚ-ਵੇਚ ਕੇ ਜਿਹੜੇ ਮਕਾਨ ਆਪਣੀ ਜਾਇਦਾਦ ਬਣਾਈ ਆ। ਨੋ ਡਾਊਟ ਉਹ ਚੀਜ਼ਾਂ ਹੋ ਰਹੀਆਂ ਆ, ਪਰ ਗੱਲ ਇੱਕ ਆਮ ਇਨਸਾਨ ਦੀ ਆ ਜੋ ਆਪਣੇ ਘਰ ਲਈ ਕਮਾ ਰਿਹਾ ਹੈ, ਪਰ ਦੂਸਰੇ ਹੀ ਪਾਸੇ ਉਹ ਨਸ਼ੇ ਦਾ ਸੇਵਨ ਵੀ ਕਰ ਰਿਹਾ ਹੈ। ਨਸ਼ਾ ਛੁਡਾਊ ਕੇਂਦਰ 'ਚ ਜੇਕਰ ਅਸੀਂ ਉਸ ਇਨਸਾਨ ਨੂੰ ਭੇਜਦੇ ਹਾਂ ਤੇ ਕਿਤੇ ਨਾ ਕਿਤੇ ਉਹਦੇ ਘਰ ਦਾ ਗੁਜ਼ਾਰਾ ਖਤਮ ਹੋ ਜਾਂਦਾ ਤੇ ਬੰਦਾ ਮਜਬੂਰ ਹੋ ਜਾਂਦਾ। ਬੰਦਾ ਉੱਥੇ ਕੀ ਕਰੇ, ਉਹਦੀ ਫੈਮਿਲੀ ਉੱਥੇ ਕੀ ਕਰੇ?
ਦੇਖੋ, ਦੋ ਚੀਜ਼ਾਂ, ਤੁਹਾਡੀ ਗੱਲ ਨਾਲ ਮੈਂ ਸਹਿਮਤ ਆ। ਜੇ ਮੇਰਾ ਆਪ ਦਾ ਪੁਆਇੰਟ ਆਫ View ਪੁੱਛੋ ਵੀ ਇੱਕ ਬੰਦਾ ਜਿਹੜਾ ਘਰ ਦੇ ਵਿੱਚ ਇਕੱਲੇ ਕਮਾਉਣ ਵਾਲਾ, ਤਿੰਨ ਜਣੇ ਪਿੱਛੇ ਖਾਣ ਵਾਲੇ, ਚਾਰ ਜਣੇ ਖਾਣ ਵਾਲੇ।
ਬਿਲਕੁਲ।
ਹੁਣ ਉਹ ਬੰਦਾ ਸਵੇਰ ਨੂੰ ਮੰਨ ਲਓ ਦਿਹਾੜੀ ਕਰਨ ਗਿਆ, ਉਹਨੇ 2-400 ਰੁਪਇਆ ਜੇ ਕਮਾਇਆ ਤੇ 100-150 ਦਾ ਵਿੱਚ ਉਹ ਨਸ਼ਾ ਵੀ ਕਰ ਲੈਂਦਾ, 200 ਦਾ, 100-200 ਦਿੰਦਾ। ਪਰ ਜੇ ਅੱਜ ਸਰਕਾਰ ਉਹਨੂੰ ਚੱਕ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡ ਦਿੰਦੀ ਆ ਤੇ ਘਰ ਦਾ ਗੁਜ਼ਾਰਾ ਕਿੱਦਾਂ ਹੋਊਗਾ?
ਬਿਲਕੁਲ, ਮੇਰਾ ਸਵਾਲ ਇਹੀ ਆ।
ਇਹੀ ਸਵਾਲ ਆ ਨਾ ਤੁਹਾਡਾ?
ਬਿਲਕੁਲ।
ਪਰ ਤੁਸੀਂ ਇਹ ਦੇਖੋ, ਜੇ ਸਰਕਾਰ ਹੁਣ ਉਹਨੂੰ ਨਸ਼ਾ ਛੁਡਾਊ ਕੇਂਦਰ ਬਣਾ ਛੱਡੇ, ਜੇ ਕੱਲ੍ਹ ਉਹ ਮਰ ਗਿਆ, ਪਰਿਵਾਰ ਫੇਰ ਵੀ ਤਾਂ ਗੁਜ਼ਾਰਾ ਕਰੂਗਾ ਨਾ।
ਮੈਂ ਉਹੀ ਕਹਿ ਰਹੀ ਹਾਂ।
ਜੇ ਸਰਕਾਰ ਉਹਨੂੰ ਚੱਕ ਕੇ ਨਸ਼ਾ ਛੁਡਾਊ ਕੇਂਦਰ ਛੱਡ ਦਿੰਦੀ ਆ ਤੇ ਮੈਂ ਕਹਿੰਦਾ ਪਰਿਵਾਰ ਨੂੰ ਚਾਹੀਦਾ ਕਿ ਜਦ ਤੱਕ ਉਹ ਨਸ਼ਾ ਛੁਡਾਊ ਕੇਂਦਰ ਆ ਉਦੋਂ ਤੱਕ ਤੁਸੀਂ ਆਪਣਾ ਗੁਜ਼ਾਰਾ ਕਰੋ, ਠੀਕ ਹੋ ਕੇ ਆ ਜਾਵੇ।
ਫਿਰ ਤੁਸੀਂ ਕਹਿ ਲਓ ਕਿ ਉਸ ਪਰਿਵਾਰ ਦਾ ਹਵਾਲਾ ਇਹ ਹੋ ਜਾਂਦਾ, ਉਹ ਆਪ ਉਸ ਚੀਜ਼ ਵੱਲ ਧੱਸਦੇ ਜਾ ਰਹੇ ਨੇ ਕਿ ਮਜਬੂਰੀ ਦਾ, ਤੁਸੀਂ ਕਹਿ ਲਓ ਮਜਬੂਰੀ ਦਾ ਹਵਾਲਾ ਦੇ ਕੇ ਉਹ ਕਹਿ ਰਹੇ ਨੇ, ਉਹ ਇੱਦਾਂ ਦੇ ਕੰਮ, ਗੈਰ ਕਾਨੂੰਨੀ ਕੰਮ ਜਿਹੜੇ ਸ਼ੁਰੂ ਕਰ ਲੈਂਦੇ ਆ।
ਹਾਂ, ਉਹ ਦੇਖੋ ਬਹੁਤ ਸਾਰੀਆਂ ਪ੍ਰੋਬਲਮਸ, ਮੈਂ ਉਹੀ ਤਾਂ ਗੱਲ ਕਰ ਰਿਹਾ ਵੀ ਨਸ਼ਾ ਛਡਾਣਾ ਇਕੱਲਾ ਕਹਿ ਦੇਣਾ ਵੀ ਨਸ਼ਾ ਅਸੀਂ ਖਤਮ ਕਰ ਦਾਂਗੇ।
ਇੱਥੇ ਇਹ ਕਹਿਣਾ ਸਹੀ ਹੋਵੇਗਾ ਕਿ ਪੰਜਾਬ ਵਿੱਚ ਰੁਜ਼ਗਾਰ ਦੇ ਸਾਧਨ ਆ ਜਿਹੜੇ, ਰੁਜ਼ਗਾਰ ਨਹੀਂ ਹੈਗਾ ਤਾਂ ਕਰਕੇ ਇਹ ਸਭ ਹੋ ਰਿਹਾ।
ਇਹ ਤਾਂ ਜਾਣੀ ਕਿ ਇਹ ਸਿਰਫ ਅਸੀਂ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੀ ਥੋੜ੍ਹਾ ਗੱਲ ਕਰਦੇ ਹਾਂ, ਇਹ ਤਾਂ ਕਾਂਗਰਸ
ਮੈਂ ਉਹੀ ਪਹਿਲਾਂ ਮੇਰਾ ਸਵਾਲ ਹੀ ਇਹ ਸੀ, ਸਰਕਾਰਾਂ ਆ ਰਹੀਆਂ, ਸਰਕਾਰਾਂ ਜਾ ਰਹੀਆਂ।
ਤੇ ਇਹ ਤਾਂ ਤੁਸੀਂ ਦੇਖੋ ਵੀ ਜੇ ਬਾਹਰ ਲੋਕਾਂ ਨੇ ਜਾਣਾ ਸ਼ੁਰੂ ਕੀਤਾ ਸੀ, ਇਸੇ ਦੁੱਖੋਂ ਕੀਤਾ ਸੀ ਕਿ ਰੁਜ਼ਗਾਰ ਨਹੀਂ ਹੈਗਾ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਨਸ਼ਾ ਬਹੁਤ, ਆਪਣੇ ਨੌਜਵਾਨੀ ਨੂੰ ਬਚਾ ਲਓ, ਆਪਦੇ ਬੱਚਿਆਂ ਨੂੰ ਬਚਾ ਲਓ। ਇਹਦੇ ਕਰਕੇ ਲੋਕਾਂ ਨੇ ਆਪਣੇ ਜਿਹੜੇ ਯੰਗਸਟਰ ਸੀਗੇ, ਨੌਜਵਾਨ ਸੀਗੇ, ਉਹਨਾਂ ਨੂੰ ਆਪਣੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਇੱਕ ਤਾਂ ਇਹਨਾਂ ਦਾ ਫਿਊਚਰ ਬਣ ਜਾਊਗਾ, ਚੰਗੀ ਸਟੱਡੀ ਕਰ ਲੈਣਗੇ, ਚੰਗੇ ਕੰਮ ਲੱਗ ਜਾਣਗੇ, ਚੰਗੀ ਸੰਗਤ 'ਚ ਚੱਲ ਜਾਣਗੇ, ਨਸ਼ੇ ਤੋਂ ਬਚ ਜਾਣਗੇ। ਮਤਲਬ ਮਾਇਨੇ ਤਾਂ ਇਹੀ ਰਹੇ ਨਾ ਪੰਜਾਬ ਦੇ ਵਿੱਚ।
ਹੁਣ ਜੇ ਅਸੀਂ ਅੱਖਾਂ ਬੰਦ ਕਰਕੇ ਇਹ ਕਹਿ ਦਈਏ ਵੀ ਪੰਜਾਬ ਸਰਕਾਰ ਨਸ਼ਾ 1 ਮਿੰਟ 'ਚ ਖਤਮ ਕਰ ਦੇਗੀ, ਉਹ ਨਹੀਂ ਹੋ ਸਕਦਾ, ਇਹਨੂੰ ਸਮਾਂ ਲੱਗੇਗਾ। ਪਰ ਆਮ ਆਦਮੀ ਪਾਰਟੀ ਲੇਟ ਹੈ ਇਹਦੇ ਲਈ। ਜਦੋਂ ਤੁਸੀਂ ਵਾਅਦਾ ਸ਼ੁਰੂ ਤੋਂ ਕੀਤਾ, ਤੁਸੀਂ ਇਹ ਵਾਅਦਾ ਕਰਕੇ ਆਏ ਸੀ ਕਿ ਅਸੀਂ ਪੰਜਾਬ ਦੇ ਵਿੱਚ ਕੁਝ ਦਿਨਾਂ ਦੇ ਵਿੱਚ, ਮਤਲਬ ਅਰਵਿੰਦ ਕੇਜਰੀਵਾਲ ਤਾਂ ਇਹ ਕਹਿੰਦੇ ਸੀਗੇ ਕਿ ਜੇ ਮੁੱਖ ਮੰਤਰੀ ਚੰਗਾ ਹੋਵੇ, ਮੁੱਖ ਮੰਤਰੀ ਇਹ ਅਹਿਦ ਕਰ ਲਏ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਸਕਦਾ, ਤੇ ਕੁਝ ਹਫ਼ਤਿਆਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ।
ਦੇਖੋ, ਨੋ ਡਾਊਟ ਸਰਕਾਰ ਕੋਲ ਇਦਾਂ ਦੇ ਬਹੁਤ ਸਾਰੇ ਰਾਈਟਸ ਆ, ਉਹ ਜੇ ਚਾਹਵੇ ਪੂਰਨ ਪੱਧਰ ਤੇ ਪੰਜਾਬ ਚੋਂ ਨਸ਼ਾ ਖਤਮ ਕਰ ਸਕਦੇ। ਤੁਸੀਂ ਇਹ ਦੇਖ ਲਓ, ਬਾਰਡਰਾਂ ਤੋਂ ਨਿਰਵਿਘਨ ਸਪਲਾਈ ਹੋ ਰਹੀ ਹੈ ਨਸ਼ਿਆਂ ਦੀ।
ਹਾਂ, ਉਹਦੇ ਲਈ ਹੁਣ ਦੇਖੋ ਐਂਟੀ ਡਰੋਨ ਸਿਸਟਮ ਜਿਹੜਾ ਆਪਾਂ ਲਗਾ ਰਹੀ ਪੰਜਾਬ ਸਰਕਾਰ।
ਪਰ ਕਿੰਨਾ ਕੁ ਜ਼ਮੀਨੀ ਪੱਧਰ ਤੇ ਕਿੰਨੀ ਕੁ ਹਕੀਕਤ ਹੈ ਇਹਦੇ ਵਿੱਚ?
ਦੇਖੋ, ਮੈਂ ਇਹ ਕਹਿੰਨਾ ਕਿ ਹੁਣ ਗੁਜਰਾਤ ਵਰਗੀ ਸਟੇਟ ਆ, ਉੱਥੇ ਸ਼ਰਾਬ ਬੰਦ ਆ, ਸ਼ਰਾਬ ਨਹੀਂ ਜਾਂਦੀ ਉੱਥੇ। ਉਹ ਜਿਹੜੇ ਲੋਕ ਗੁਜਰਾਤ ਜਾਂਦੇ, ਉਹ ਕਹਿੰਦੇ ਸਭ ਤੋਂ ਵੱਧ ਸ਼ਰਾਬ ਉੱਥੇ ਮਿਲਦੀ ਆ। ਮਤਲਬ ਤੁਸੀਂ ਦੇਖੋ ਨਾ ਕਿ ਹੁਣ ਸਰਕਾਰ ਦੇ ਵੱਲੋਂ ਕਹਿ ਦੇਣਾ ਔਰ ਉਹ ਚੀਜ਼ ਉੱਥੇ ਨਾ ਵਿਕਣੀ, ਇਹ ਤਾਂ ਆਪਸ ਦੇ ਵਿੱਚ ਮੈਚ ਨਹੀਂ ਨਾ ਕਰਦੀਆਂ।
ਮਿਲੀ ਭੁਗਤ ਆ।
ਸਮਾਂ ਕਿ ਜਿਹੜੀ ਚੀਜ਼ ਦੇ ਉੱਤੇ ਜ਼ਿਆਦਾ ਪਾਬੰਦੀ ਲਗਾਈ ਜਾਂਦੀ ਆ, ਉਹ ਪੰਜਾਬੀ ਕੰਮ ਜ਼ਿਆਦਾ ਕਰਦੇ ਆ। ਪੰਜਾਬੀ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ ਲੋਕ ਕਰਦੇ ਆ। ਤੇ ਉਹ ਚੀਜ਼ ਜਿਹੜੀ ਆ, ਹੁਣ ਨਸ਼ਾ ਕਦੋਂ ਖਤਮ ਹੋਏਗਾ, ਇਹ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਔਖਾ ਹੋ ਜਾਣਾ। ਮਤਲਬ ਵਾਅਦਾ ਕਰਨਾ ਬਹੁਤ ਸੌਖਾ ਆ। ਇਹ ਤਾਂ ਤੁਸੀਂ ਕਹੋ ਵੀ ਅਜੇ ਚੰਗੀ ਕਿਸਮਤ ਇਹਨਾਂ ਦੀ ਇਹ ਆ ਕਿ ਮੁੱਦੇ ਹੋਰ ਪੰਜਾਬ ਦੇ ਇੰਨੇ ਛਿੜੇ ਹੋਏ ਆ, ਮਹਿਲਾਵਾਂ ਦਾ 1000 ਰੁਪਈਆ ਭੁੱਲਾ ਨੇ ਸਭ ਨੂੰ, ਸਿਆਸੀ ਪਾਰਟੀਆਂ ਵੀ ਨਹੀਂ ਹਲੇ ਉਸ ਵੱਲ ਨੂੰ ਜ਼ੋਰ ਪਾ ਰਹੀਆਂ। ਤੇ ਤੁਸੀਂ ਦੇਖੋ ਵੀ ਆ 2-4 ਮਹੀਨਿਆਂ ਤੱਕ ਜਾਂ ਕੁਝ ਦਿਨਾਂ ਤੱਕ ਇਹ ਮੁੱਦਾ ਵੀ ਦੁਬਾਰਾ ਉੱਠਣ ਵਾਲਾ ਆ। ਇਹ ਤਾਂ ਹੁਣ ਮੁੱਦੇ ਬਹੁਤ ਵੱਡੇ ਵੱਡੇ, ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋ ਗਈ ਪੰਜਾਬ ਦੇ ਵਿੱਚ, ਤੁਸੀਂ ਕਹੋ ਕਿ ਆ ਪਿੱਛੇ ਜੇ ਹੁਣ ਜੱਗੂ ਭਗਵਾਨਪੁਰੀਆ ਦੇ ਮਦਰ ਦਾ ਕਤਲ ਹੋ ਗਿਆ।
ਕਤਲ ਕਰ ਦਿੱਤਾ ਗਿਆ।
ਮਤਲਬ ਇਦਾਂ ਦੇ ਬਹੁਤ ਸਾਰੇ ਮੁੱਦੇ ਜਿਹੜੇ ਆ, ਚਰਚਿਤ ਮੁੱਦੇ ਸਮੇਂ-ਸਮੇਂ ਤੇ ਆਉਂਦੇ ਰਹੇ ਆ। ਇਸ ਕਰਕੇ 1000 ਰੁਪਏ ਵਾਲਾ ਮੁੱਦਾ ਅਜੇ ਦੱਬਿਆ ਆ। 1000 ਰੁਪਏ ਵਾਲਾ ਮੁੱਦਾ ਬਾਕੀ ਸਿਆਸੀ ਪਾਰਟੀਆਂ ਵੀ ਅੱਜ ਨਹੀਂ ਚੱਕ ਰਹੀਆਂ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਭੁੱਲ ਗਏ। ਕੁਝ ਮੁੱਦੇ ਬਾਕੀ ਸਿਆਸੀ ਪਾਰਟੀਆਂ ਹਾਂ, ਕੁਝ ਸਿਆਸੀ ਪਾਰਟੀਆਂ ਦੇ ਵੱਲੋਂ ਮੁੱਦੇ ਲੁਕੋ ਕੇ ਰੱਖੇ ਜਾਂਦੇ ਆ ਵੀ ਇਹਨਾਂ ਨੂੰ ਉਸ ਸਮੇਂ ਤੇ ਚੱਕਿਆ ਜਾਵੇ।
ਆਉਣ ਵਾਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ। ਬਿਲਕੁਲ, ਰਿਜ਼ਰਵ ਰੱਖੇ ਗਏ ਆ, ਉਸ ਸਮੇਂ ਤੇ ਅਸੀਂ
ਜੇ ਅੱਜ ਉਹਨੂੰ ਚੱਕ ਦਿੱਤਾ 1000 ਰੁਪਏ ਵਾਲਾ ਮਹਿਲਾਵਾਂ ਦਾ, ਤੇ ਦੂਜੀਆਂ ਵਿਰੋਧੀ ਪਾਰਟੀਆਂ ਦਾ ਜ਼ੋਰ ਹੀ ਲੱਗਣਾ ਬਸ, ਹੋਣਾ ਕੁਝ ਨਹੀਂ ਆ। ਪਰ ਜਦੋਂ ਮੁੱਦੇ ਨੂੰ ਉਸ ਟਾਈਮ ਤੇ ਜਾ ਕੇ ਚੱਕਿਆ ਜਾਏਗਾ ਤੇ ਕਿਤੇ ਨਾ ਕਿਤੇ ਬੈਨੀਫਿਟ ਦੇਗਾ। ਤੇ ਇਸ ਕਰਕੇ ਜੇ ਆਮ ਆਦਮੀ ਪਾਰਟੀ ਨੂੰ ਲੱਗਦਾ ਵੀ ਅਸੀਂ 1000 ਨਹੀਂ ਦੇ ਰਹੇ, ਸਿਆਸੀ ਪਾਰਟੀਆਂ ਭੁੱਲ ਕੇ ਬੈਠੀਆਂ, ਐਸਾ ਕੁਝ ਨਹੀਂ ਹੈ। ਮੁੱਦੇ ਸਾਰੀਆਂ ਸਿਆਸੀ ਪਾਰਟੀਆਂ ਸਾਂਭ ਕੇ ਰੱਖਦੀਆਂ ਵੀ ਇਹ ਮੁੱਦਾ ਕਿਸ ਟਾਈਮ ਤੇ ਚੱਕਿਆ ਜਾਣਾ।
ਉਸ ਟਾਈਮ ਖੋਲਾਂਗੇ ਅਸੀਂ, ਉਸ ਟਾਈਮ ਚੱਕਾਂਗੇ।
ਇਹ ਨਸ਼ੇ ਦਾ ਵੀ ਮੁੱਦਾ ਇਦਾਂ ਦਾ ਆ, ਜੇ ਇਹ ਪੂਰਨ ਤੌਰ ਦੇ ਉੱਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਉੱਤੇ ਠੱਲ ਨਹੀਂ ਪਈ ਤੇ ਇਹ ਵੀਡੀਓਜ਼ ਦੀ ਗਿਣਤੀ ਤੁਸੀਂ ਆਉਣ ਵਾਲੇ ਟਾਈਮ ਦੇ ਉੱਤੇ ਵਧੀਆ ਦੇਖੋਗੇ। ਫਿਰ ਸਾਰੀਆਂ ਸਿਆਸੀ ਪਾਰਟੀਆਂ, ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਦੇ ਵੱਲੋਂ ਕਾਰਜਕਰਤਾਵਾਂ ਦੀਆਂ ਡਿਊਟੀਆਂ ਲਗਾ ਦੇਣੀਆਂ ਉਹਨਾਂ ਨੇ ਵੀ ਤੁਸੀਂ ਇਹਨਾਂ ਦੀਆਂ ਵੀਡੀਓਜ਼ ਬਣਾਓ ਜਿਹੜੇ ਬੰਦੇ ਨਸ਼ਾ ਕਰਦੇ। ਹਾਲਾਂਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਮੈਨੂੰ ਇੱਕ ਬਿਆਨ ਯਾਦ ਆ ਗਿਆ ਕਿ ਉਹਨਾਂ ਨੇ ਲੁਧਿਆਣਾ ਪੱਛਮੀ ਚੋਣ ਤੋਂ ਪਹਿਲਾਂ ਇੱਕ ਗੱਲ ਵੀ ਪਹਿਲਾਂ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਪੰਜਾਬ ਪਹਿਲਾ ਸੂਬਾ ਹੋਏਗਾ ਜਿੱਥੇ ਨਸ਼ਾ ਕਰਨ ਵਾਲਿਆਂ ਦਾ ਸੈਂਸਸ ਹੋਏਗਾ।
ਬਈ ਅਸੀਂ ਗਿਣਤੀ ਕਰਾਂਗੇ, ਘਰ ਘਰ ਜਾ ਕੇ ਸਾਡੀਆਂ ਟੀਮਸ ਜਾਣਗੀਆਂ, ਉਹ ਪੁੱਛਣਗੀਆਂ ਘਰ ਦੇ ਵਿੱਚ ਕਿੰਨੇ ਬੰਦੇ ਰਹਿੰਦੇ ਆ ਜੀ ਤੇ ਕੋਈ ਬੱਚਾ ਨਸ਼ਾ ਕਰਦਾ ਆ, ਉਹਨੂੰ ਗੁਪਤ ਰੱਖਿਆ ਜਾਏਗਾ। ਉਹ ਮੁਹਿੰਮ ਪਤਾ ਨਹੀਂ ਅਜੇ ਕਿੱਥੇ ਤੱਕ ਪਹੁੰਚੀ, ਉਹਦੇ ਕੋਈ ਅੰਕੜੇ ਅੰਕੜੇ ਸਾਹਮਣੇ ਨਹੀਂ ਆਏ। ਮਤਲਬ ਉਹ ਬਿਆਨ ਨਾ ਰਹਿ ਜਾਣ ਨਾ, ਇਹ ਚੀਜ਼ਾਂ ਬਿਆਨ ਨਾ ਰਹਿ ਜਾਣ।
ਦੇਖੋ, ਨੋ ਡਾਊਟ ਸ਼ਾਇਦ ਆਮ ਲੋਕਾਂ ਨੂੰ ਯਾਦ ਨਹੀਂ ਆ ਜਾਂ ਜਿਹੜੀ ਪਾਰਟੀ ਇਸ ਟਾਈਮ ਜਿਹਦੀ ਸੱਤਾ ਵਿੱਚ ਆ ਉਹਨੂੰ ਯਾਦ ਨਹੀਂ ਆ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੂਜੀਆਂ ਧਿਰਾਂ ਨੂੰ ਯਾਦ ਨਹੀਂ ਹੋਣਗੀਆਂ ਉਹਨਾਂ ਦੀਆਂ ਕਈਆਂ, ਇੱਕ ਇੱਕ ਪੁਆਇੰਟ ਉਹਨਾਂ ਦਾ ਤੁਸੀਂ ਕਹਿ ਲਓ ਵੀ ਨੋਟ ਹੁੰਦਾ ਹੈ ਤੇ ਉਸ ਟਾਈਮ ਜਿਹੜੇ ਆ ਖੋਲੇ ਜਾਣਗੇ ਇਹ।
ਬਿਲਕੁਲ ਖੁੱਲਣਗੇ, ਤੁਸੀਂ ਦੇਖਿਓ ਆ ਥੋੜੇ ਦਿਨਾਂ ਦੀ ਗੱਲ ਆ, ਯਾਨੀ ਕਿ ਇਲੈਕਸ਼ਨਾਂ ਦੀਆਂ ਤਿਆਰੀਆਂ ਸ਼ੁਰੂ ਆ ਹੁਣ 27 ਦੀਆਂ। ਜੋ ਵੀ ਕੋਈ ਸਿਆਸੀ ਪਾਰਟੀ ਜਿਹੜਾ ਵੀ ਕੰਮ ਕਰ ਰਹੀ ਆ, ਹੁਣ ਉਹਨਾਂ ਦਾ ਇੱਕ ਕੇਂਦਰ ਬਿੰਦੂ ਆ ਕਿ 2027 ਦੇ ਵਿੱਚ ਕਿਹੜਾ ਮੁੱਦਾ ਚੱਲਣਾ, ਕਿਹੜਾ ਨਹੀਂ ਚੱਲਣਾ। ਇਸ ਕਰਕੇ ਹੁਣ ਆ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਕਰਨ ਦਾ ਮਕਸਦ ਵੀ ਇਹੀ ਸੀ ਕਿ ਇਹ ਜਿਹੜਾ ਨਸ਼ੇ ਵਾਲਾ ਮੁੱਦਾ ਕਈ ਚੀਜ਼ਾਂ ਕਰਕੇ ਦੱਬ ਹੋਇਆ ਆ, ਪਰ ਇਹ ਜਿਹੜਾ ਮੁੱਦਾ ਆ ਆਮ ਆਦਮੀ ਪਾਰਟੀ ਦੀ ਗਲੇ ਦੀ ਹੱਡੀ ਬਣ ਜਾਣਾ ਜੇ ਇਹਦੇ ਤੇ ਪੂਰਨ ਤੌਰ ਦੇ ਉੱਤੇ ਕੰਮ ਨਹੀਂ ਹੋਇਆ, ਕਿਉਂਕਿ ਵਾਅਦੇ ਬਹੁਤ ਵੱਡੇ ਕਰ ਦਿੱਤੇ, ਡੈਡਲਾਈਨਸ ਬਹੁਤ ਵੱਡੀਆਂ ਵੱਡੀਆਂ ਆਪਣੇ ਆਪ ਹੀ ਦੇ ਦਿੱਤੀਆਂ ਕਿ 30 31 ਮਈ ਨੂੰ ਖਤਮ ਹੋ ਜਾਏਗਾ, ਕਦੀ ਉਹ ਹੋ ਜਾਏਗਾ।
ਪਰ ਜ਼ਮੀਨੀ ਪੱਧਰ ਤੇ ਉਹ ਹਕੀਕਤ ਸਾਹਮਣੇ ਨਹੀਂ ਆਈ।
ਉਹ ਚੀਜ਼ ਹਲੇ ਪੂਰਨ ਤੌਰ ਦੇ ਉੱਤੇ ਖਤਮ ਨਹੀਂ ਹੋਈ ਆ। ਉਹ ਪੰਜਾਬ ਪੁਲਿਸ ਵੀ ਇਸ ਚੀਜ਼ ਨੂੰ ਜਾਣਦੀ ਆ, ਪੰਜਾਬ ਪੁਲਿਸ ਨੇ ਪੂਰੀ ਵਾਹ ਪੇਸ਼ ਲਾਈ ਹੋਈ ਆ, ਪੰਜਾਬ ਸਰਕਾਰ ਨੇ ਪੂਰੀ ਵਾਹ ਪੇਸ਼ ਲਾਈ ਹੋਈ ਆ, ਪਰ ਫਿਰ ਵੀ ਪੰਜਾਬ ਦੇ ਵਿੱਚ ਅੱਜ ਵੀ ਨਸ਼ਾ ਕਿਤੇ ਨਾ ਕਿਤੇ ਘਟਿਆ ਜ਼ਰੂਰ ਆ ਵਿਕਣਾ, ਪਰ ਵਿਕ ਰਿਹਾ। ਔਰ ਇਹ ਜਿਹੜਾ ਵਿਕ ਰਿਹਾ, ਜਿਹੜਾ ਥੋੜਾ ਬਹੁਤ ਵੀ ਵਿਕ ਰਿਹਾ, ਸਿਆਸੀ ਪਾਰਟੀਆਂ ਉਹਨੂੰ ਵੱਡਾ ਮੁੱਦਾ ਬਣਾ ਕੇ 2027 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾ ਸਕਦੀਆਂ।
ਜੀ ਬਿਲਕੁਲ। ਤੇ ਅੱਜ ਦਾ ਸਾਡਾ ਜਿਹੜਾ ਚਰਚਾ ਦਾ ਵਿਸ਼ਾ ਸੀ ਉਹ ਸੀਗਾ ਪੰਜਾਬ ਵਿੱਚ ਨਸ਼ਾ ਪੂਰਨ ਤੌਰ ਤੇ ਬੰਦ ਹੋਣਾ ਚਾਹੀਦਾ ਹੈ ਤੇ ਕਿਤੇ ਨਾ ਕਿਤੇ ਸਾਡੀ ਆਪਣੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਆਪਣੀ ਮਾਨਸਿਕਤਾ ਨੂੰ ਠੀਕ ਰੱਖੀਏ ਕਿ ਅਸੀਂ ਜੇ ਨਸ਼ਾ ਵੱਧ ਰਿਹਾ ਤੇ ਉਸ ਰੁਝਾਨ ਵੱਲ ਨਾ ਪਈਏ। ਤੇ ਇੱਦਾਂ ਹੀ ਮਿਲਦੇ ਰਵਾਂਗੇ, ਚਰਚਿਤ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।